ਇਹ ਖਬਰ ਹੈ ਬਠਿੰਡਾ ਦੇ ਬੁੱਧ ਸਿੰਘ ਵਾਲਾ ਦੀ, ਜਿੱਥੇ ਕਿ ਇੱਕ ਸਮਾਰਟ ਸਕੂਲ ਬਣਿਆ ਹੋਇਆ, ਪਿੰਡ ਦੇ ਵਿੱਚ ਬਣਿਆ ਇਹ ਸਮਾਰਟ ਸਕੂਲ, ਪਰ ਇਸ ਦੇ ਵਿੱਚ ਪੜ੍ਹਨ ਦੇ ਨਾਂ ਤੇ ਪਹੁੰਚਦਾ ਸਿਰਫ ਇੱਕ ਵਿਦਿਆਰਥੀ। On Air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਬੜਾ ਹੀ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ ਜੋ ਤੁਹਾਡੇ ਨਸ਼ਰ ਕਰ ਰਹੇ ਹਾਂ। ਇਹ ਖਬਰ ਹੈ ਬਠਿੰਡਾ ਦੇ ਬੁੱਧ ਸਿੰਘ ਵਾਲਾ ਦੀ, ਜਿੱਥੇ ਕਿ ਇੱਕ ਸਮਾਰਟ ਸਕੂਲ ਬਣਿਆ ਹੋਇਆ, ਪਿੰਡ ਦੇ ਵਿੱਚ ਬਣਿਆ ਇਹ ਸਮਾਰਟ ਸਕੂਲ, ਪਰ ਇਸ ਦੇ ਵਿੱਚ ਪੜ੍ਹਨ ਦੇ ਨਾਂ ਤੇ ਪਹੁੰਚਦਾ ਸਿਰਫ ਇੱਕ ਵਿਦਿਆਰਥੀ। ਸੁਣ ਕੇ ਤੁਹਾਨੂੰ ਹੈਰਾਨੀ ਹੋਏਗੀ, ਪਰ ਹਾਂ, ਬਿਲਡਿੰਗ ਪੂਰੀ ਬਣੀ ਹੋਈ ਹੈ, ਮਿੱਡ ਡੇ ਮੀਲ ਦਾ ਸਿਸਟਮ ਬਣਿਆ ਹੋਇਆ, ਸਕੂਲ ਬਣਿਆ ਹੋਇਆ, ਪਾਰਕ ਬਣਿਆ ਹੋਇਆ, ਖੇਡ ਖਿਡੌਣੇ ਲੱਗੇ ਹੋਏ ਨੇ, ਪਰ ਵਿਦਿਆਰਥੀ ਸਿਰਫ ਇੱਕ ਪਹੁੰਚਦਾ। ਇਸ ਤੋਂ ਚਿੰਤਤ ਇੱਥੇ ਦੇ ਅਧਿਆਪਕ ਵੀ ਨੇ। ਸਰਕਾਰ ਵੀ ਇਸ ਵੱਲ ਧਿਆਨ ਦੇਵੇ ਤੇ ਆਲੇ ਦੁਆਲੇ ਦੇ ਲੋਕ ਵੀ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ, ਤਾਂ ਕਿ ਇੰਨਾ ਵੱਡਾ ਇਨਫਰਾਸਟ੍ਰਕਚਰ, ਇੰਨੀ ਐਜੂਕੇਸ਼ਨ ਦੇਣ ਵਾਲੇ ਟੀਚਰ ਹੋਣ ਤੇ ਉਸ ਤੋਂ ਬਾਅਦ ਵੀ ਇੱਕ ਵਿਦਿਆਰਥੀ ਪਹੁੰਚੇ, ਕਿਤੇ ਨਾ ਕਿਤੇ ਇਹ ਵੀ ਸੋਚਣ ਦਾ ਵਿਸ਼ਾ ਹੈ। ਜ਼ਰੂਰਤ ਹੈ ਟੀਚਰਸ ਨੂੰ ਤੇ ਸਰਕਾਰ ਨੂੰ ਔਰ ਲੋਕਾਂ ਨੂੰ ਅੱਗੇ ਵੱਧ ਕੇ ਸਰਕਾਰੀ ਸਕੂਲਾਂ ਦਾ ਜਿੱਥੇ ਮਿਆਰ ਵਧਾਇਆ ਜਾ ਰਿਹਾ, ਉੱਥੇ ਇਸ ਦੇ ਵਿੱਚ ਬੱਚਿਆਂ ਦੀ ਆਮਦ ਵੀ ਕੀਤੀ ਜਾਵੇ। ਅਕਸਰ ਅਸੀਂ ਸੁਣਦੇ ਹਾਂ ਕਿ ਪ੍ਰਾਈਵੇਟ ਸਕੂਲਾਂ ਵੱਲੋਂ ਮਾਪਿਆਂ ਦੀ ਲੁੱਟ ਕੀਤੀ ਜਾਂਦੀ ਹੈ, ਮਹਿੰਗੀਆਂ ਫੀਸਾਂ, ਭਾਰੀ ਭਰਕਮ ਬਸਤੇ ਤੇ ਇਸ ਤਰ੍ਹਾਂ ਦੇ ਹੋਰ ਕਈ ਬੋਝ ਮਾਤਾ-ਪਿਤਾ ਤੇ ਪਾਏ ਜਾਂਦੇ ਆ। ਪਰ ਇੱਕ ਪਾਸੇ ਦੇਖਣ ਨੂੰ ਇਹ ਵੀ ਮਿਲ ਰਿਹਾ ਹੈ ਕਿ ਇੱਕ ਸਰਕਾਰੀ ਸਕੂਲ ਹੈ ਜਿਸ ਦੀ ਇਮਾਰਤ ਬਣੀ ਹੋਈ ਹੈ, ਪਾਰਕ ਬਣੇ ਹੋਏ ਨੇ, ਜਿੱਥੇ ਮਿੱਡ ਡੇ ਮੀਲ ਮਿਲਦਾ ਹੈ, ਉੱਥੇ ਵੀ ਵਿਦਿਆਰਥੀ ਸਿਰਫ ਇੱਕ ਪਹੁੰਚਦਾ ਹੈ। ਇਹਨੂੰ ਕੀ ਕਹਿ ਸਕਦੇ ਹਾਂ, ਸਰਕਾਰ ਦੀ ਕਮੀ ਜਾਂ ਲੋਕਾਂ ਦੇ ਵਿੱਚ ਅੱਜ ਦੇ ਵਕਤ ਬਣ ਰਿਹਾ ਸਟੇਟਸ ਸਿੰਬਲ? ਵਿੱਦਿਆ ਨੂੰ ਸਟੇਟਸ ਸਿੰਬਲ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ, ਕਿਤੇ ਨਾ ਕਿਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਘਾਤਕ ਸਾਬਿਤ ਹੋ ਸਕਦਾ ਹੈ। ਫਿਲਹਾਲ ਦੇਖੋ ਬਠਿੰਡਾ ਤੋਂ ਧੀਰਜ ਗਰਗ ਦੀ ਇਹ ਵਿਸ਼ੇਸ਼ ਰਿਪੋਰਟ।
ਵੱਧ ਤੋਂ ਵੱਧ ਬੱਚੇ ਦਾਖਲ ਕਰਾਓ, ਵੱਧ ਤੋਂ ਵੱਧ ਸਾਨੂੰ ਕਿਹਾ ਜਾਂਦਾ ਹੈ ਕਿ ਜਾਓ ਪਿੰਡ ਦੇ ਵਿੱਚ ਸਰਵੇ ਕਰੋ, ਬੱਚੇ ਲੈ ਕੇ ਆਓ। ਅਸੀਂ ਜਾਂਦੇ ਵੀ ਹਾਂ, ਪਰ ਅੱਗੋਂ ਰਿਸਪੋਂਸ ਨਹੀਂ ਮਿਲਦਾ ਜੀ। ਜਨਰਲ ਘਰ ਹੈ, ਸਭ ਕੋਲ ਇੱਕ ਇੱਕ ਬੱਚਾ ਹੈ ਅਤੇ ਕੋਈ ਵੀ ਬੱਚਾ ਆਪਦਾ। ਕਾਰਨ ਜੀ ਲੋਕਾਂ ਦੇ ਮਨ ਵਿੱਚ ਉਹੀ ਪੁਰਾਣੀ ਸੋਚ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਹੈ, ਅਤੇ ਮੇਰਾ ਮੰਨਣਾ ਹੈ ਕਿ ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਹੈ। ਹਾਂਜੀ, ਕਿਉਂਕਿ ਤਜਰਬੇਕਾਰ ਵਧੀਆ ਟੀਚਰ, ਇੱਕ ਵਧੀਆ ਸਟੱਡੀ ਕਰਕੇ ਹੀ ਸਰਕਾਰੀ ਟੀਚਰ ਲੱਗਦਾ।
ਸਰ, ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਤੇ ਕਿ ਪਤਾ ਲੱਗਿਆ ਕਿ ਇੱਕ ਸਕੂਲ ਵਿੱਚ ਇੱਕੋ ਹੀ ਟੀਚਰ ਹੈ, ਇੱਕੋ ਹੀ ਬੱਚਾ ਹੈ। ਸਰ, ਕਿਸ ਤਰੀਕੇ ਦਾ ਸਕੂਲ ਹੈ ਤੇ ਕਿਵੇਂ ਚੱਲਦਾ ਹੈ ਸਕੂਲ?
ਅ, ਜਿਵੇਂ ਤੁਸੀਂ ਅ, ਦੇਖਿਆ ਹੀ ਹੋਣਾ ਹੈਗਾ, ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਬੁੱਧ ਸਿੰਘ ਵਾਲਾ, ਉੱਥੇ ਬੱਚੇ ਦੀ ਗਿਣਤੀ ਇੱਕ ਹੀ ਹੈਗੀ ਹੈ, ਪਰ ਉੱਥੇ ਇੱਕ ਟੀਚਰ ਵੀ ਅਸੀਂ ਉਪਲਬਧ ਕਰਵਾਇਆ ਹੈਗਾ। ਅ, ਇਸ 'ਤੇ ਅ, ਕੋਸ਼ਿਸ਼ ਸਾਡੀ ਇਹ ਹੁੰਦੀ ਹੈਗੀ ਆ ਵੀ ਹਰੇਕ ਜਗ੍ਹਾ 'ਤੇ ਜਿੱਥੇ ਵੀ ਕੋਈ ਸਕੂਲ ਖੁੱਲ੍ਹਦਾ ਹੈ, ਉੱਥੇ ਮ, ਜੋ ਵੀ ਸਹੂਲਤ ਸਕੂਲ ਦੇ ਵਿੱਚ ਦਿੱਤੀ ਜਾ ਸਕਦੀ ਹੈ ਉਹ ਦਿੱਤੀ ਜਾਵੇ। ਟੀਚਰ ਵੀ ਉੱਥੇ ਉਪਲਬਧ ਕਰਵਾਇਆ ਗਿਆ ਹੈ। ਕਿਤੇ ਨਾ ਕਿਤੇ ਅ, ਸਾਨੂੰ ਅ, ਇਹ ਲੱਗਦਾ ਹੈਗਾ ਵੀ ਉੱਥੋਂ ਦੇ ਆਸੇ-ਪਾਸੇ ਅ, ਦੇ ਜੋ ਘਰ ਨੇ ਜਾਂ ਮਾਤਾ ਪਿਤਾ ਨੇ, ਉਹਨਾਂ ਦੇ ਵਿੱਚ ਵੀ ਇਹ ਅਵੇਅਰਨੈਸ ਦੀ ਘਾਟ ਹੈਗੀ ਹੈ। ਅ, ਸ- ਮੇਰੀ ਤੁਹਾਡੇ ਰਾਹੀਂ ਇਹ ਪੁਰਜੋਰ ਅਪੀਲ ਹੈਗੀ ਆ ਸਾਰੇ ਮਾਤਾ ਪਿਤਾ ਨੂੰ, ਸਾਰਿਆਂ ਨੂੰ ਕਿ ਅ, ਅਜਿਹੇ ਜੋ ਸਰਕਾਰੀ ਸਕੂਲ ਖੁੱਲ੍ਹੇ ਆ ਜਿੱਥੇ ਕਿ ਹਰ ਤਰ੍ਹਾਂ ਦੀ ਸਹੂਲਤ ਹੈਗੀ ਆ, ਅੱਠਵੀਂ ਤੱਕ ਤਾਂ ਬਿਲਕੁਲ ਹੀ ਫ੍ਰੀ ਹੈ, ਸਾਰਾ ਕੁਛ ਵੀ ਮਿਲਦਾ ਹੈਗਾ, ਤਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਸਰਕਾਰੀ ਸਕੂਲਾਂ ਦੇ ਵਿੱਚ ਜ਼ਰੂਰ ਦਾਖਲ ਕਰਾਇਆ ਜਾਵੇ ਤਾਂ ਕਿ ਉਹ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦਾ ਆਨੰਦ ਮਾਣਨ।
ਠੀਕ।